ਗੁਰੂ ਸਵਾਰੀ ਸਾਧ ਸੰਗਤ ਜੀਓ, ਸ਼ਹੀਦ ਪਿਤਾ ਦਾ ਸ਼ਹੀਦ ਪਿਤਾ ਦਾ ਪੁੱਤਰ, ਸ਼ਹੀਦ ਪੁੱਤਰਾਂ ਦਾ ਪਿਤਾ ਕਲਗੀਧਰ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪ੍ਰਕਾਸ਼ ਗੁਰਪੁਰਬ ਨੂੰ ਜੁੜ ਬੈਠੀ ਸਾਧ ਸੰਗਤ ਜੀਓ, ਸਾਹਿਬਾਂ ਦੀ ਬੁਲੰਦ ਕੀਤਾ ਹੋਇਆ ਨਾਰਾ ਦੁਹਰਾਈਏ, ਜਿਸ ਵਿੱਚੋਂ ਕੁਛ ਕਹਿਣ ਦਾ ਬਲ ਮਿਲ ਸਕੇ। ਇੱਕੋ ਵਾਰ ਕਹਿਣ ਤੇ ਜਪੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪੀਰ ਭੀਖਮ ਸ਼ਾਹ ਨੇ ਮਨ ਦਾ ਵੱਡਾ ਸ਼ੰਕਾ ਹੈ। ਉਸ ਵੇਲੇ ਗੁਰਾਂ ਦਾ ਜਦੋਂ ਪ੍ਰਕਾਸ਼ ਗੁਰਪੁਰਬ ਹੋਇਆ, ਪੀਰ ਭੀਖਮ ਸ਼ਾਹ ਜੀ ਠਸਕੇ ਦੀ ਧਰਤੀ ਤੇ ਰਹਿੰਦੇ ਨੇ। ਅੱਜ ਰਾਗ ਪਰੀਆਂ ਗਾਉਂਦੀਆਂ, ਫੁੱਲਾਂ ਦੀ ਵਰਖਾ ਲਾਉਂਦੀਆਂ, ਬੂਹਾ ਸਵਰਗੀ ਖੁੱਲਿਆ, ਭਰ ਭਰ ਕੇ ਕੇਸਰ ਡੁੱਲਿਆ। ਇਸ ਘੜੀ ਨੂੰ ਤਰਸਦੀ ਸੀ ਤਕਦੀਰ ਭਾਰਤ ਵਰਸ ਦੀ, ਖਾਂਦੀ ਸੀ ਘੁੰਮਣ ਘੇਰੀਆਂ, ਜਦ ਆਣ ਪਾਈਆਂ ਫੇਰੀਆਂ। ਮਾਈ ਦੇ ਨੀਲ- ਨੀਲੇ ਵਾਲਿਆ, ਸਤਨਾਮ ਜਪਣੇ ਲਾ ਲਿਆ। ਜਿੱਥੇ ਵੀ ਕਦਮ ਧਰ ਗਿਆ, ਮਿੱਟੀ ਤੋਂ ਸੋਨਾ ਕਰ ਗਿਆ। ਅੱਜ ਚਿਹਰਿਆਂ ਉੱਤੇ ਨੂਰ ਹੈ, ਸਾਰਾ ਦਲਿੱਦਰ ਦੂਰ ਹੈ। ਅੱਜ ਥਾਂ ਥਾਂ ਖਿੜੀ ਗੁਲਜ਼ਾਰ ਹੈ, ਕਿਉਂਕਿ ਕਲਗੀਧਰ ਦਾ ਅਵਤਾਰ ਹੈ। ਖੁਸ਼ੀਆਂ ਮਨਾ ਜਾ ਮਨਾਈਆਂ ਜਾ ਰਹੀਆਂ ਸਨ। ਇਧਰ ਖੁਸ਼ੀਆਂ, ਦੂਜੇ ਪਾਸੇ ਸੂਫੀ ਫਕੀਰ ਭੀਖਮ ਸ਼ਾਹ ਜੀ ਠਸਕੇ ਰਹਿਣ ਵਾਲੇ ਅੰਮ੍ਰਿਤ ਵੇਲੇ ਦੀ ਨਮਾਜ਼ ਪੜ੍ਹਨ ਲੱਗਾ। ਪੀਰ ਜੀ ਨੂੰ ਇੰਜ ਤਰ੍ਹਾਂ ਅਨੁਭਵ ਹੋਇਆ, ਜਿਸ ਦੀ ਮੈਂ ਨਮਾਜ਼ ਲਹਿੰਦੇ ਵੱਲ ਨੂੰ ਮੂੰਹ ਕਰਕੇ ਪੜ੍ਹਦਾ ਹਾਂ, ਉਹ ਖੁਦੇ ਖੁਦਾ ਪੜਨੇ ਦੀ ਧਰਤੀ ਤੇ ਆ ਗਿਆ ਹੈ।
ਇਹ ਦੋਵੇਂ ਚੇਲਿਆਂ ਨੂੰ ਨਾਲ ਲੈ ਕੇ ਗੁਰਦੇਵ ਦੇ ਦਰਸ਼ਨ ਕਰਨ ਵਾਸਤੇ ਹਜ਼ਾਰਾਂ ਮੀਲ ਦਾ ਸਫ਼ਰ ਤੈਅ ਕਰਕੇ ਪਟਨੇ ਸ਼ਹਿਰ ਵਿੱਚ ਪਹੁੰਚ ਗਿਆ। ਪਟਨੇ ਸ਼ਹਿਰ ਸ਼ਹਿਰ ਦੀ ਸੱਜ ਧੱਜੀ ਜਿਉਂ ਜ਼ਾਹਰ ਕਰਦੀ ਹੈ, ਜਿਵੇਂ ਵੱਡੇ ਵੱਡੇ ਸਮਾਗਮ ਹੋ ਰਹੇ ਸਨ। ਪਟਨੇ ਸ਼ਹਿਰ ਦੇ ਲੋਕਾਂ ਨੇ ਇਸ ਭੀਖਮ ਸ਼ਾਹ ਨੂੰ ਦੱਸਿਆ ਕਿ ਇਹ ਕਹਿੰਦੇ ਹਿੰਦ ਗੁਰੂ ਤੇਗ ਬਹਾਦਰ ਪੀਰੇ ਹਿੰਦ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਘਰ ਬਾਲਕ ਪੈਦਾ ਹੋਇਆ ਹੈ। ਉਹਦੇ ਪ੍ਰਗਟ ਹੋਣ ਦੀਆਂ ਖੁਸ਼ੀਆਂ ਵਿੱਚ ਰੌਣਕਾਂ ਲੱਗੀਆਂ ਹੋਈਆਂ ਨੇ। ਇਹਦੀ ਸ਼ਰਧਾ ਵਿੱਚ ਹੋਰ ਵੀ ਵਾਧਾ ਹੋਇਆ। ਇਹ ਪੁੱਛਦਾ ਪਛਾਉਂਦਾ ਗੁਰਦੇਵ ਦੇ ਦਰਵਾਜ਼ੇ ਤੇ ਆ ਗਿਆ, ਜਿੱਥੇ ਕੁਝ ਲੋਕ ਅੰਦਰ ਜਾ ਰਹੇ ਸੀ, ਕੁਝ ਲੋਕ ਬਾਹਰ ਆ ਰਹੇ ਸੀ। ਇਹ ਖੁਸ਼ੀਆਂ ਵਿੱਚ ਝੂਮ ਉੱਠਿਆ, ਸਤ ਕਰਤਾਰ ਕਹਿਣ ਲੱਗ ਪਿਆ। ਇਹ ਆਵਾਜ਼ ਅੰਦਰ ਗਈ। ਮਾਮਾ ਕਿਰਪਾਲ ਜੀ ਬਾਹਰ ਆਏ, ਹੱਥ ਜੋੜ ਕੇ ਕਹਿਣ ਲੱਗੇ, ਸਾਈਂ ਜੀ ਕਿਸ ਗੱਲ ਦਾ ਸਵਾਲ ਹੈ, ਕੀ ਹਾਜ਼ਰ ਕਰੀਏ? ਮਾਇਆ ਬਸਤਰ ਅੰਨ ਜੋ ਕਹੋ। ਸਾਈਂ ਪੀਰ ਭੀਖਮ ਸ਼ਾਹ ਜੀ ਕਹਿਣ ਲੱਗਾ, ਉਹ ਪਿਆਰੇ ਦੇ ਉਹ ਵਾਹਿਗੁਰੂ ਦੇ ਪਿਆਰੇ ਇੰਨੀ ਦੂਰੋਂ ਸਾਈਂ ਚੱਲ ਕੇ ਮਾਇਆ ਬਸਤਰ ਅੰਨ ਲੈਣ ਵਾਸਤੇ ਨਹੀਂ ਆਏ। ਜਿਹੜਾ ਤੁਹਾਡੇ ਘਰ ਨਿਰੰਕਾਰ ਦਾ ਰੂਪ ਪੈਦਾ ਹੋਇਆ ਹੈ, ਉਹਦੇ ਦਰਸ਼ਨਾਂ ਦੀ ਖਿੱਚ ਲੈ ਕੇ ਆਈ ਹੈ। ਉਸ ਨਿਰੰਕਾਰ ਦੇ ਨੂਰ ਦੇ ਦਰਸ਼ਨ ਕਰਵਾ ਦਿਓ। ਮਾਮਾ ਕਿਰਪਾਲ ਜੀ ਕਹਿਣ ਲੱਗੇ, ਸਾਹਿਬਜ਼ਾਦਾ ਛੋਟੀ ਉਮਰ ਵਿੱਚ ਹੈ, ਸਾਡੇ ਕੋਲ ਰਹੋ, ਵੱਡਾ ਹੋਵੇਗਾ ਦਰਸ਼ਨ ਕਰਾ ਦੇਵਾਂਗੇ। ਤੁਹਾਡੀ ਰਿਹਾਇਸ਼ ਦਾ ਪ੍ਰਬੰਧ ਕਰ ਦਿੰਦੇ ਆ, ਤੁਹਾਡੇ ਛਕਣ ਛਕਾਉਣ ਵਾਸਤੇ ਜੋ ਕਹੋ ਤਿਆਰ ਕਰਵਾ ਦਿੰਦੇ ਆ। ਸਾਈਂ ਪਿਆਰੇ ਜੀ ਭਿੱਜਿਆ ਹੋਇਆ ਕਹਿਣ ਲੱਗਾ, ਆਪਣੇ ਪਿਆਰੇ ਦੀ ਦਲੀਲ ਦਲੀਜ ਨਾਲੋਂ ਹੋਰ ਕਿਹੜੀ ਜਗ੍ਹਾ ਚੰਗੀ ਹੋ ਸਕਦੀ ਹੈ? ਪੁੱਛਾ ਏ ਮੁਰਸ਼ਦ ਸੇ ਬਿਹਤਰ ਹੈ ਠਿਕਾਣਾ ਕੌਣ ਸਾ? ਬਾਗੇ ਜੰਤ ਵੀ ਮਿਲੇ ਤੋਂ ਹਮ ਕਦਮ ਰੱਖਦੇ ਨਹੀਂ, ਇੱਥੇ ਹੀ ਰਹਾਂਗੇ। ਇਹ ਅਰਦਾਸ ਕਰਦੇ ਨੂੰ ਦੂਸਰਾ ਦਿਨ ਆ ਗਿਆ, ਆਖਰ ਤੀਸਰਾ ਦਿਨ ਆ ਗਿਆ। ਤੀਸਰੇ ਦਿਨ ਪ੍ਰੋਗਰਾਮ ਬਣ ਗਿਆ, ਸਾਈਂ ਜੀ ਨੂੰ ਦਰਸ਼ਨ ਕਰਵਾ ਦਈਏ। ਤਿੰਨ ਦਿਨ ਹੋ ਗਏ ਨੇ, ਨਾ ਇਹਨੇ ਪਾਣੀ ਪੀਤਾ ਨਾ ਅੰਨ ਛਕਿਆ ਹੈ, ਕਦੇ ਸਰਾਫ ਨਾ ਦੇ ਜਾਂਦਾ ਹੋਵੇ। ਬਾਪੂ ਸੋਹਣ ਸਿੰਘ ਜੀ ਸੀਤਲ ਲਿਖਦੇ ਨੇ, ਪੂਰਾ ਵੇਖ ਕੇ ਸਿਦਕ ਫਕੀਰ ਦਾ ਮਾਤਾ ਨਾਨਕੀ ਤਾਈਂ ਸਮਝਾ। ਤੀਸਰੇ ਦਿਨ ਨੂੰ ਮਾਮੇ ਕਿਰਪਾਲ ਨੇ ਦਿੱਤੀ ਡਿਉਰੀ ਵਿੱਚ ਫਰਸ਼ ਵਿਛਾ। ਜਸ ਰਾਗੀਆਂ ਨੇ ਗਾਇਆ ਕਰਤਾਰ ਦਾ, ਆਈਆਂ ਸੰਗਤਾਂ ਜੀ ਹੁਮ ਹਮਾ। ਮਾਮਾ ਸਾਹਿਬ ਨੇ ਸ਼੍ਰੀ ਦਸ਼ਮੇਸ਼ ਨੂੰ ਆਂਦਾ ਬਸਤਰਾਂ ਵਿੱਚ ਲੁਕਾ, ਨਾਲ ਖੁਸ਼ੀਆਂ ਦੇ ਫਕੀਰ ਦੂਣਾ ਹੋ ਗਿਆ, ਨੂਰੀ ਮੁਖੜੇ ਦੇ ਦਰਸ਼ਨ ਪਾ। ਸੋਚ ਉਪਜੀ ਫਕੀਰ ਦੀ, ਸੀਤਲਾ ਲਾਵਾਂ ਦਿਲ ਵਾਲੇ ਭਰਮ ਮਿਟਾ। ਤੱਕੋ ਜੀ ਕਿਵੇਂ ਮਹਾਰਾਜ ਦੇ ਦਰਸ਼ਨ ਭੀਖਮ ਸਾਹਿਬ ਪਿਆਰੇ ਨੂੰ ਤੇ ਸੰਗਤਾਂ ਨੂੰ ਹੋ ਰਹੇ ਨੇ। ਉਸ ਵੇਲੇ ਦੀ ਕਹਾਣੀ ਜੀ ਆਪ ਜੀ ਨੂੰ ਦੀ ਸੇਵਾ ਵਿੱਚ ਕਿਉਂ ਪੇਸ਼ ਸਰਵਣ ਕਰੀਏ ਜੀ।
ਹਵਾ ਗੂੰਜਦੀ ਥਾਂ ਥਾਂ ਆਖਦੀ ਸੀ, ਤੇ ਲੋਕੋ ਜੱਗ ਤੋਂ ਜ਼ੁਲਮ ਮਿਟਾਏਗਾ ਏ। ਲੋਕੀ ਜਿਨ੍ਹਾਂ ਨੂੰ ਛੂਹਣ ਵੀ ਨਹੀਂ ਦਿੰਦੇ, ਤੇ ਗਲੇ ਚੁੱਕ ਕੇ ਉਹਨਾਂ ਨੂੰ ਲਾਏਗਾ ਏ। ਓ ਪੀਰ ਗੁਰੂ ਸੂਰਾ ਤੇ ਦੇਸ਼ ਭਗਤ ਕਹਿ ਕੇ, ਪੀਰ ਗੁਰੂ ਸੂਰਾ ਦੇਸ਼ ਭਗਤ ਕਹਿ ਕੇ, ਸਾਰੇ ਜੱਗ ਵਿੱਚ ਪੂਜਿਆ ਜਾਏਗਾ ਏ। ਫਾਹੇ ਕੱਟ ਕੇ ਗਏ ਗੁਲਾਮੀਆਂ ਦੀ, ਭਾਰਤ ਵਰਸ਼ ਆਜ਼ਾਦ ਕਰਾਏਗਾ ਏ। ਭਾਰਤ ਵਰਸ਼ ਆਜ਼ਾਦ ਕਰਾਏਗਾ ਏ।
ਦਿਨ ਤੀਜਾ ਚੜਿਆ ਜਾਂ ਭੁੱਖੇ ਤਿਹਾਏ ਨੂੰ, ਮੁੜ ਮੁੜ ਕੇ ਯਾਦ ਕਰੇ ਗੁਜਰੀ ਦੇ ਜਾਏ ਨੂੰ।
ਆ ਗੁੱਸੇ ਹੋਇਆ ਨਾ ਤੇ ਪਿਆਰ ਜਗਾਉਂਦਾ ਰਿਹਾ, ਦਿਓ ਦਰਸ਼ਨ ਨਿਮਾਣੇ ਨੂੰ ਤੇ ਔਸੀਆਂ ਪਾਉਂਦਾ ਰਿਹਾ।
ਦਿਨ ਤੀਜਾ ਚੜਿਆ ਜਾਂ ਭੁੱਖੇ ਤਿਹਾਏ ਨੂੰ, ਮੁੜ ਮੁੜ ਕੇ ਯਾਦ ਕਰੇ ਗੁਜਰੀ ਦੇ ਜਾਏ ਨੂੰ।
ਆ ਗੁੱਸੇ ਹੋਇਆ ਨਾ ਤੇ ਪਿਆਰ ਜਗਾਉਂਦਾ ਰਿਹਾ, ਦਿਓ ਦਰਸ਼ਨ ਨਿਮਾਣੇ ਨੂੰ ਤੇ ਔਸੀਆਂ ਪਾਉਂਦਾ ਰਿਹਾ।
ਇਕੱਠ ਹੋਇਆ ਸੰਗਤ ਦਾ ਗਿਣਤੀ ਤੋਂ ਬਾਰਾ ਜੀ, ਕਰ ਮਾਤਾ ਗੁਜਰੀ ਦਾ ਉਦੋਂ ਭਰ ਗਿਆ ਸਾਰਾ ਜੀ।
ਕੀਰਤਨ ਦਾ ਭੋਗ ਪਿਆ, ਬਾ ਸ਼ਗਨ ਮਨਾਏ ਜੀ, ਬਾਬਾ ਕਿਰਪਾਲ ਉਦੋਂ ਸਤਿਗੁਰ ਨੂੰ ਲਿਆਏ ਜੀ।
ਸੰਗਤ ਨਿਹਾਲ ਹੋਈ, ਸੰਗਤ ਨਿਹਾਲ ਹੋਈ ਕਰ ਦਰਸ਼ ਪਿਆਰੇ ਦਾ, ਉਹਦਾ ਨੂਰ ਇਲਾਹੀ ਸੀ ਉਸ ਬਖਸ਼ਣ ਹਾਰੇ ਦਾ।
ਹੁਣ ਸੱਜਣ ਪਿਆਰੇ ਦੀ ਆ ਗਈ ਹੈ ਵਾਰੀ ਜੀ, ਤਦ ਪਾਸੇ ਕਰ ਦਿੱਤੀ ਉਦੋਂ ਸੰਗਤ ਸਾਰੇ ਜੀ।
ਹੱਦ ਰਹੀ ਨਾ ਖੁਸ਼ੀਆਂ ਦੀ, ਹੱਦ ਰਹੀ ਨਾ ਖੁਸ਼ੀਆਂ ਦੀ, ਚਾਵਾਂ ਨਾਲ ਹੱਸ ਪਿਆ, ਜਿਉਂ ਸੁੱਕੀ ਵੇਲ ਉੱਤੇ ਵੀ ਖੁਸ਼ੀ ਦਾ ਵਰਸ ਪਿਆ।
ਦੋਵੇਂ ਹੱਥ ਜੋੜ ਕੇ ਤੇ ਉਹ ਸੀਸ ਨਿਵਾਉਣ ਲਗਾ, ਸਤਿਗੁਰ ਦੇ ਚਿਹਰੇ ਤੇ ਰਜ ਦਰਸ਼ਨ ਪਾਉਣ ਲਗਾ।
ਦੋ ਕੁਜੀਆਂ ਸਾਈਂ ਨੇ, ਦੋ ਕੁਜੀਆਂ ਸਾਈਂ ਨੇ ਭਰ ਕੇ ਪਕਵਾਨ ਦੀਆਂ ਰੱਖ ਅੱਗੇ ਕਰਨ ਲਗਾ ਪਰਖਾਂ ਭਗਵਾਨ ਦੀਆਂ।
ਹੋ ਕਿਸ ਦੇ ਪੀਰ ਤੁਸੀਂ, ਕਿਸ ਲਈ ਜਗ ਆਏ ਹੋ? ਸਾਡਾ ਭਰਮ ਨਿਵਾਰ ਦਿਓ, ਗੁਜਰੀ ਦੇ ਜਾਓ।
ਸੁੱਚਿਆਂ ਰਮਾਲਾਂ ਚੋਂ ਹੱਥ ਬਾਹਰ ਵਧਾਏ ਜੀ, ਭੁੱਲਰ ਵੱਲ ਕੁਜੀਆਂ ਦੇ ਦੋਵੇਂ ਉੱਪਰ ਟਿਕਾਏ ਜੀ।
ਤੱਕ ਕੇ ਵੱਲ ਚਿਹਰੇ ਦੇ ਸਭ ਕੁਝ ਸਮਝਾ ਦਿੱਤਾ, ਜੋ ਭਰਮ ਪੀਰ ਦਾ ਸੀ ਸਾਰਾ ਮਿਟਾ ਦਿੱਤਾ।
ਤੈਥੋਂ ਬਲਹਾਰ ਜਾਵਾਂ, ਤੈਥੋਂ ਬਲਹਾਰ ਜਾਵਾਂ, ਉਸ ਮੁਖੋਂ ਗਾਇਆ ਏ, ਧੰਨ ਧੰਨ ਆਖ ਕੇ ਤੇ ਮੁਖੋਂ ਫਰਮਾਇਆ ਏ।
ਭੁੱਖੇ ਤੇ ਆਏ ਨੇ ਕਰ ਲੈ ਦੀਦਾਰੇ ਜੀ, ਬ੍ਰਹਮਪੁਰੀਆ ਸ਼ਾਇਰ ਉੱਤੋਂ
ਜਾਂਦਾ ਬਲਹਾਰੇ ਜੀ, ਬ੍ਰਹਮਪੁਰੀਆ ਸ਼ਹਿਰ ਉੱਤੋਂ ਜਾਂਦਾ ਬਲਹਾਰੇ ਜੀ। ਪੀਰ ਭੀਖਮ ਸ਼ਾਹ ਦੇ ਮਨ ਦਾ ਵੱਡਾ ਸ਼ੰਕਾ ਹੈ। ਉਸ ਵੇਲੇ ਵੱਡੇ ਦੋ ਧਰਮ ਨੇ, ਹਿੰਦੂ ਤੇ ਮੁਸਲਮਾਨ। ਇਹਨੇ ਦੋ ਕੁਜੀਆਂ ਬਾਜ਼ਾਰ ਵਿੱਚੋਂ ਲਈਆਂ, ਇੱਕ ਵਿੱਚ ਪਾਣੀ ਪਾਇਆ, ਇੱਕ ਵਿੱਚ ਦੁੱਧ ਪਾਇਆ। ਮਨ ਵਿੱਚ ਗੁਣਾ ਮਾਰ ਲਿਆ, ਜਿਸ ਵਿੱਚ ਦੁੱਧ ਹੈ ਇਹ ਹੈ ਹਿੰਦੁਸਤਾਨ ਦਾ ਬ੍ਰਾਹਮਣ ਜਿਹਦੇ ਤੇ ਜ਼ੁਲਮ ਹੁੰਦਾ ਹੈ, ਜਿਹਦੇ ਵਿੱਚ ਪਾਣੀ ਹੈ ਇਹ ਮੁਸਲਮਾਨ ਜਿਹੜਾ ਜ਼ੁਲਮ ਕਰ ਰਿਹਾ ਹੈ। ਜੇ ਦੁੱਧ ਵਾਲੀ ਕੁੱਜੀ ਵੱਲ ਇਸ਼ਾਰਾ ਕਰਨਗੇ ਤੇ ਮੈਂ ਸਮਝਾਂਗਾ ਇਹ ਹਿੰਦੂਆਂ ਦਾ ਰਹਿਬਰ ਹੈ। ਜੇ ਪਾਣੀ ਵਾਲੀ ਕੁੱਜੀ ਵੱਲ ਇਸ਼ਾਰਾ ਕਰਨਗੇ, ਮੈਂ ਸਮਝਾਂਗਾ ਜੇ ਜੇ ਇਸਲਾਮ ਦਾ ਪੈਗੰਬਰ ਨੇ। ਇਹਨਾਂ ਦੋਵਾਂ ਕੁੱਜੀਆਂ ਅੱਗੇ ਰੱਖ ਕੇ ਅਰਦਾਸ ਕੀਤੀ। ਗੁਰਦੇਵ ਨੇ ਆਪਣੇ ਕੋਮਲ ਹੱਥ ਉਹਨਾਂ ਰੁਮਾਲਾਂ ਵਿੱਚੋਂ ਬਾਹਰ ਕੱਢਣੇ ਚਾਹੇ ਨੇ। ਮਾਮਾ ਜੀ ਨੇ ਲਾਗੇ ਕੀਤਾ, ਕੁੱਜੀਆਂ ਦੇ ਦੋਵੇਂ ਹੱਥ ਉੱਪਰ ਟਿਕਾ ਕੇ ਬਰਾਬਰ ਪੀਰ ਦੀ ਨਜ਼ਰ ਵਿੱਚ ਨਜ਼ਰ ਟਿਕਾ ਕੇ ਇੱਕ ਅੰਦਰੂਨੀ ਇਸ਼ਾਰਾ ਕਰ ਦਿੱਤਾ, ਦੋਵਾਂ ਨਾਲ ਬਰਾਬਰ ਪਿਆਰ ਕਰਾਂਗੇ ਔਰ ਤੀਜਾ ਪੰਥ ਪੈਦਾ ਕਰ ਦਿਆਂਗੇ, ਜਿਹੜਾ ਸਭਨਾਂ ਨਾਲ ਪਿਆਰ ਕਰੇਗਾ, ਜਿਹੜਾ ਮਜਲੂਮਾਂ ਦੀ ਦਾ ਰਾਖਾ ਹੋਵੇਗਾ, ਜਿਹੜਾ ਦੁਖੀਆਂ ਦਾ ਹਮਦਰਦ ਹੋਵੇਗਾ। ਪੀਰ ਖੁਸ਼ੀ ਵਿੱਚ ਝੂਮ ਉੱਠਿਆ, ਕਹਿਣ ਲੱਗਾ, ਵਾਹ ਵਲੀ ਅੱਲਾ, ਇਹੋ ਜਿਹੇ ਰਹਿਬਰ ਦੀ ਲੋੜ ਸੀ। ਹੁਣ ਮੇਰਾ ਸ਼ੰਕਾ ਨਿਵਰਤ ਹੋਇਆ, ਹੁਣ ਮੈਂ ਆਪਣੇ ਗੁਰਦੇਵ ਦੀ ਦਰਗਾਹ ਵਿੱਚੋਂ ਪ੍ਰਸ਼ਾਦ ਛਕਾਂਗਾ। ਕੁਝ ਸਮਾਂ ਰਹਿ ਕੇ ਗੁਰਦੇਵ ਦੇ ਦਰਸ਼ਨ ਦਿਦਾਰੇ ਕਰਕੇ ਪੀਰ ਭੀਖਮ ਸ਼ਾਹ ਜੀ ਰਹਿਮਤਾਂ ਲੈ ਕੇ ਵਾਪਸ ਠਸਕੇ ਨੂੰ ਚਲਾ ਗਿਆ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਤੋਂ ਅਗਲੇ ਇਤਿਹਾਸ ਆਪਾਂ ਸੰਗਤਾਂ ਨਾਲ ਆਉਣ ਵਾਲੇ ਅਗਲੇ ਦਿਨਾਂ ਵਿੱਚ ਵਿਚਾਰ ਕਰਾਂਗੇ ਦਾ ਯਤਨ ਕਰਾਂਗੇ।
ਇਤਿਹਾਸ ਦੇ ਵਿਚਾਰ ਕਰਦੇ ਹਾਂ, ਭੁੱਲਾਂ ਸਾਡੀਆਂ ਬਖਸ਼ ਦੇਣਾ। ਵਡਿਆਈਆਂ ਗੁਰੂ ਸਾਹਿਬ ਦੀਆਂ ਨੇ। ਦਿਓ ਸੀਸ, ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।